ਤੁਹਾਡਾ ਆਪਣਾ Prabhjot Singh Azad ਤੇ ਆਪਾਂ ਅੱਜ ਕਰਨ ਲੱਗੇ ਹਾਂ ਰਾਈਡ ਸਟਾਰਟ ਗਰੁੱਪ ਨਾਲ। ਤੇ ਆਹ ਆਪਣਾ ਗਰੁੱਪ ਆ ਜੀ 6-7 ਜਣਿਆਂ ਦਾ। 6-7 ਜਣਾ ਤਾਂ ਕਰਕੇ ਕਿਉਂਕਿ ਅੱਜ ਆਪਾਂ ਜਾ ਰਹੇ ਹਾਂ ਇੱਕ ਲੰਬੀ ਰਾਈਡ ਤੇ, ਬੀਚ ਸਾਈਡ, ਮਤਲਬ ਬੇ ਸਾਈਡ। ਸੋ ਰਾਈਡ ਆਪਾਂ ਹੋ ਗਈ ਸਟਾਰਟ। ਮੇਰੇ ਮਿੱਤਰੋ, ਘਰੋਂ ਮੈਂ ਤਾਂ ਨਹੀਂ ਸਟਾਰਟ ਕੀਤੀ ਕਿਉਂਕਿ ਮੈਨੂੰ ਸੀਗਾ ਵੀ ਹਰੇਕ ਵਾਰ ਇੱਕੋ ਚੀਜ਼ ਤਾਂ ਦਿਖਾਈ ਜਾਣੀ ਸ਼ੁਰੂ 'ਚ, ਤੁਸੀਂ ਹੋ ਜਾਣਾ ਬੋਰ। ਸੋ ਤਾਂ ਕਰਕੇ ਇੱਕ ਬਾਂਗਨਡੋਰ ਪੈਂਦਾ ਆ, 20-30 ਕੁ ਕਿਲੋਮੀਟਰ ਹੀ ਹੋਣਾ, ਤੇ ਉੱਥੇ ਅਸੀਂ ਰੁਕਣਾ ਆ। ਉੱਥੋਂ ਥੋੜ੍ਹੇ ਜਿਹੇ ਕੁਛ ਰਾਈਡਰ, ਤਿੰਨ ਚਾਰ ਰਾਈਡਰ ਉੱਥੋਂ ਐਡ ਹੋਣੇ ਆ। ਸੋ ਮੇਰੇ ਮਿੱਤਰੋ, ਇੱਥੇ ਆ ਜਾਣਾ ਕੈਮਰਾ, ਤੇ ਇੱਥੇ ਆ ਕੇ ਜਿੱਥੇ ਕੈਮਰਾ ਆ ਜਾਂਦਾ ਉੱਥੇ ਹੋ ਜਾਂਦੀ ਆ Canberra ਦੀ ਹੱਦ ਖਤਮ ਤੇ ਨਿਊ ਸਾਊਥ ਵੇਲ ਹੋ ਜਾਂਦਾ ਸ਼ੁਰੂ। ਉਹ ਸਾਹਮਣੇ ਕੈਮਰਾ ਲੱਗਾ ਦੇਖੋ, ਪਹਿਲਾਂ ਬੋਰਡ ਲੱਗਾ ਹੋਊਗਾ ਕੈਮਰੇ ਦਾ, ਜਿਹੜੇ ਪਰਮਾਨੈਂਟ ਕੈਮਰੇ ਲੱਗੇ ਹੋਆ। 100 ਦਾ ਜ਼ੋਨ ਆ ਤੇ ਆਪਾਂ ਕਰ ਲਈਏ 100 ਤੇ। ਸਾਈਡ ਰੋਡ ਤੇ ਪੈਂਦੇ ਇੱਕ ਸੋਹਣਾ ਵੀ ਸ਼ੁਰੂ ਹੋ ਗਿਆ ਤੇ 90 ਦਾ ਜ਼ੋਨ, ਤੇ ਬਹੁਤ ਹੀ ਪਿਆਰੇ ਪਿਆਰੇ ਇੱਧਰ ਨਜ਼ਾਰੇ ਦੇਖਣ ਨੂੰ ਮਿਲਣੇ ਆ। ਮੈਂ ਤਕਰੀਬਨ 1.5 ਸਾਲ ਪਹਿਲਾਂ ਇੱਥੇ ਆਇਆ ਸੀ, ਨਹੀਂ 1.5 ਸਾਲ ਨਹੀਂ, ਸਾਲ ਪਹਿਲਾਂ, ਪਿਛਲੇ ਜੁਲਾਈ ਜਲੂਈ ਦੇ ਨੇੜੇ ਤੇੜੇ ਆਇਆ ਸੀ। 1.5 ਸਾਲ, ਹਾਂ ਸੌਰੀ, ਪਿਛਲੇ 1.5 ਸਾਲ ਪਹਿਲਾਂ ਆਇਆ ਸੀ ਮੈਂ। ਸੋ ਬਹੁਤ ਸੋਹਣਾ ਰੋਡ ਆ ਇਹ। ਤੇ ਜੇ ਕਿਸੇ ਨੂੰ ਪਤਾ ਹੋਵੇ, ਜਦੋਂ australia ਦੇ ਵਿੱਚ ਅੱਗ ਲੱਗੀ ਸੀ ਜੰਗਲਾਂ ਦੇ ਵਿੱਚ ਅੱਜ ਤੋਂ ਤਕਰੀਬਨ 4-5 ਸਾਲ ਪਹਿਲਾਂ, ਮੈਂ ਸ਼ੋਰ ਨਹੀਂ ਹੈਗਾ ਵੀ ਇੰਨੇ ਸਾਲ ਵਾ, ਇਹ ਤੋਂ ਵੱਧ ਵੀ ਸਕਦੇ ਤੋਂ ਘੱਟ ਵੀ ਸਕਦੇ ਹੋ। ਤੇ ਇੱਧਰ ਵੀ ਪਾਸੇ ਤੁਹਾਨੂੰ ਜੰਗਲ ਦੇਖਣ ਨੂੰ ਮਿਲੂਗੇ, ਸਾਰੇ ਕਾਲੇ ਹੋਏ ਪਏ ਆ। ਉਹ ਅੱਗ ਲੱਗਣ ਕਰਕੇ ਸਾਰੇ ਦਰਖਤ ਸਾਰੇ ਕਾਲੇ ਹੋਏ ਹੋਏ ਆ। ਤੇ ਉਹ ਸਾਰਾ ਇੱਧਰਲਾ ਏਰੀਆ ਆ ਮੋਸਟਲੀ, ਤੇ ਉਹ ਵੀ ਤੁਹਾਨੂੰ ਰਸਤੇ 'ਚ ਦਿਖਾਊਂਗਾ। ਤੇ ਪਰ ਵਿਊ ਬੜੇ ਸੋਹਣੇ ਸੋਹਣੇ ਆਉਣੇ ਆ ਇੱਧਰ। ਮੈਂ ਇੱਕ ਵਾਰ ਆਇਆ, ਸਾਡੇ Canberra ਤੋਂ, ਸ਼ਹਿਰ ਤੋਂ ਇਹ ਤਕਰੀਬਨ 2-2.5 ਘੰਟੇ ਦੀ ਬਾਟ ਆ। ਵੀ ਸਾਨੂੰ ਜਿਹੜੀ ਬੀਚ ਨੇੜੇ ਪੈਂਦੀ ਆ ਉਹ Batemans bay ਵਾਲੀ ਪੈਂਦੀ ਆ, ਬਟ ਸਮਾਂ ਨਹੀਂ ਲੱਗਦਾ, ਕੀ ਕਰੀਏ। ਇਹ ਵਾਲੀ ਰਾਈਡ ਵੀ ਜਿਹੜੇ ਮੈਂ ਗਰੁੱਪ ਨੂੰ ਜੁਆਇਨ ਕੀਤਾ ਆ, ਤੇ ਇਹ 5-6 ਮਹੀਨੇ ਤੋਂ ਬਣਾਉਂਦੇ ਆ। ਜਦੋਂ ਆ ਜਾਣਾ ਹੁੰਦਾ ਆ ਉਦੋਂ ਮੀਂਹ ਪੈ ਜਾਂਦਾ ਆ ਜਾਂ ਵੈਦਰ ਖਰਾਬ ਹੋ ਜਾਂਦਾ, ਉਹਦੇ ਕਰਕੇ ਆ ਨਹੀਂ ਹੁੰਦਾ। ਅੱਜ ਵੀ ਜਿਹੜਾ ਵੈਦਰ ਆ, ਅੱਜ 34.36 ਟੈਂਪਰੇਚਰ ਅੱਜ। ਸੋ ਫਿਰ ਵੀ ਅਸੀਂ ਨਿਕਲੇ ਬਈ ਕੋਈ ਨਹੀਂ, ਇੰਜੋਏ ਕਰਦੇ ਹਾਂ ਬੀਚ ਸਾਈਡ 'ਤੇ ਜਾ ਕੇ। ਤੇ ਦੇਖੋ ਕਿੱਦਾਂ ਦੀ ਰਾਈਡ ਰਹਿੰਦੀ। ਵਾਹਿਗੁਰੂ ਕਿਰਪਾ ਕਰਨ ਆਪਣੀ ਰਾਈਡ ਸੁਨੱਖੀ ਰਹੇ, ਵਧੀਆ ਰਹੇ, ਖੁਸ਼ੀ ਖੁਸ਼ੀ ਜਾਈਏ ਤੇ ਖੁਸ਼ੀ ਖੁਸ਼ੀ ਘਰ ਨੂੰ ਵਾਪਸ ਆਈਏ। ਮੋੜਿਆ ਐ ਜਾਂਦਾ ਮੇਲ ਦਾ ਮੇਲ ਦਾ, ਤੇ ਮੋਟਰਸਾਈਕਲ ਵੀ ਮੇਲ ਤੇ ਜਾਣੇ ਆ, ਤੇ ਕੈਮਰੇ 'ਚ ਨੋਟਿਸ ਕਰੀ ਜਾਇਓ।
ਆਪਾਂ ਗੱਲਾਂ ਕਰਦੇ ਕਰਦੇ ਪਹੁੰਚ ਗਏ ਬਾਗਨਡੋਰ। ਦੇਖੋ ਵੀ ਬਹੁਤ ਰਾਈਡਰ ਸਾਨੂੰ ਇੱਥੇ ਦੇਖਣ ਨੂੰ ਮਿਲ ਗਏ, ਕਿਉਂਕਿ ਸਾਰੇ ਰਾਈਡਰ ਬਾਗਨਡੋਰ ਹੋ ਕੇ ਹੀ ਬੈਟਸਮੈਨ ਵੇ ਜਾਂਦੇ ਆ। ਤੇ ਬਹੁਤ ਸਾਨੂੰ ਡਰਟ ਬਾਈਕਾਂ, ਬਹੁਤ ਕਰੂਜ਼ਰ ਬਾਈਕਾਂ ਦੇਖਣ ਨੂੰ ਮਿਲਣਗੀਆਂ ਇੱਥੇ, ਪੂਰੀ ਗੱਲਬਾਤ ਆ। ਇਹ ਬਹੁਤ ਪੁਰਾਣਾ ਜਿਹਾ ਸ਼ਹਿਰ ਆ ਨਿਊ ਸਾਊਥ ਵੇਲਜ਼ ਦਾ, ਤੇ ਮੈਂ ਅੱਗੇ 3-4 ਵਾਰ ਆ ਗਿਆ ਇੱਥੇ ਕੰਮ ਕੁਮ ਕਰਨ। ਤੇ ਬਹੁਤ ਪੁਰਾਣੀ ਪੁਰਾਣੀ ਬਿਲਡਿੰਗ ਆ ਇੱਥੇ ਤੇ ਪੁਰਾਣੇ ਪੁਰਾਣੇ ਘਰ ਆ, ਪਰ ਕੁਆਇਟ ਆ, ਬਾਹਲੇ ਕੁਆਇਟ ਆ ਤੇ ਬਾਹਲਾ ਰਸ਼ ਜਿਹਾ ਨਹੀਂ ਹੁੰਦਾ। ਪਰ ਕੈਫੇ ਕੂਫੇ ਬਣੇ ਵਾ ਤੇ ਲੋਕੀ ਸੰਡੇ ਨੂੰ ਇੱਥੇ ਰਾਈਡ ਕਰਨ ਆਉਂਦੇ ਆ, ਵਧੀਆ ਬਣਿਆ। ਉਹ ਦੇਖੋ ਉੱਥੇ ਆਪਾਂ ਉਹ ਗਰਾਊਂਡ 'ਚ ਆਪਣੇ ਮਿੱਤਰ ਕਰ ਰਹੇ ਨੇ ਵੇਟ ਦੋ ਜਣੇ, ਤੇ ਇਹਨਾਂ ਨਾਲ ਫਿਰ ਆਪਾਂ ਹੁਣ ਚੱਲ ਪੈਣਾ ਵਾਪਸ। ਤੇ ਇੱਥੋਂ ਸਾਡਾ ਤੁਰਨ ਦਾ ਟਾਈਮ ਹੈਗਾ 9:30 ਦਾ, ਤੇ ਅਸੀਂ 9 ਵਜੇ ਤੋਂ 10 ਮਿੰਟ ਪਹਿਲਾਂ ਇੱਥੇ ਪਹੁੰਚ ਗਏ ਹਾਂ ਮੇਰੇ ਮਿੱਤਰੋ। 9:30 ਵਜੇ ਅਸੀਂ ਇੱਥੋਂ ਤੁਰ ਪੈਣਾ ਵਾਪਸ। ਆਪਾਂ ਨੂੰ ਮਿਲੇ ਨੇ ਦੋ ਸਾਥੀ ਇੱਥੋਂ, ਤੇ ਹੁਣ ਚੱਲੇ ਅਸੀਂ ਅੱਗੇ ਨੂੰ ਬੈਟਸਮੈਨ ਵੇ ਵੱਲ ਨੂੰ, ਤੇ ਬ੍ਰੈਡਵੁੱਡ ਰੁਕਾਂਗੇ ਪਾਣੀ ਪੂਣੀ ਪੀਣ ਨੂੰ, ਜੇ ਕਿਸੇ ਦਾ ਤੇਲ ਘੱਟ ਵੱਧ ਹੋਊਗਾ ਤੇਲ ਪਵਾਉਣ ਨੂੰ। ਤੇ ਅਦਰਵਾਈਜ਼ ਉਹ ਹਾਈਊਸ ਵਾਲਾ ਕਰਾਈ ਜਾਂਦਾ ਹੱਥ। ਤੇ ਹਾਈਊਸ ਵਾਲੇ ਦੀ ਏਜ ਦੱਸੋ ਕਿੰਨੀ ਹੋਊਗੀ ਕਮੈਂਟਾਂ 'ਚ, ਤੇ ਵੀਡੀਓ ਦੇ ਐਂਡ 'ਚ ਮੈਂ ਦੱਸੂਗਾ ਕਿੰਨੀ ਆ, ਪਹਿਲਾਂ ਤੁਸੀਂ ਦੱਸੋ ਕਿੰਨੀ ਹੋਊਗੀ। ਜੇ ਤੁਹਾਨੂੰ ਨੰਬਰ ਪਲੇਟ ਦਿਖਦੀ ਹੋਵੇ ਤਾਂ ਮੈਂ ਤੁਹਾਨੂੰ ਦੱਸਦਾ ਰਿਹਾ, ਸਾਡੇ Canberra 'ਚ ਵੀ ਹੈਗੇ ਆ, ਇਹ ਹੈ ਹੀ Canberra ਦੇ ਆ। ACT ਦੀ ਨੰਬਰ ਪਲੇਟ ਆ, ਦੋ ਆ ਇਹਨਾਂ ਦੀ ਦਿਖਦੀ ਨੰਬਰ ਪਲੇਟ, ਤੀਜੇ ਦੀ ਨਹੀਂ ਦਿਖਦੀ ਹੈਗੀ। 50 ਦਾ ਜ਼ੋਨ, 80 ਤੋਂ 50 ਦਾ, 100 ਤੋਂ 80 ਦਾ, 80 ਤੋਂ 50 ਦਾ। ਤੇ ਸਾਈਡਾਂ ਦੇ ਦੋਨੇ ਪਾਸੇ ਦਰਖਤ ਲੱਗੇ ਹੋਏ ਆ, ਪਿੰਡ ਦੀ ਯਾਦ ਆ ਗਈ। ਪਿੰਡ ਵਾਲੀ ਸੜਕ ਤੇ ਤਾਂ ਦਰਖਤ ਲੱਗੇ ਹੁੰਦੇ ਆ, ਸਾਡੇ ਵਾਲੀ ਤੇ ਲੱਗੇ ਹੋਏ ਆ, ਤੁਹਾਡੇ ਵਾਲੀ ਤੇ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀ ਵਿੱਚ ਰੋਡ ਤੇ ਸਾਈਡਾਂ ਦੇ ਦਰਖਤ, ਉਹ ਵੀ ਸਫੈਦੇ ਦੇ, ਬਹੁਤ ਸੋਹਣੇ ਲੱਗਦੇ ਸੀ, ਬਹੁਤ ਸੋਹਣੇ ਲੱਗਦੇ ਸੀ।
ਬ੍ਰੈਡਵੁੱਡ ਪਹੁੰਚ ਚੁੱਕੇ ਆ ਤੇ ਇਹ ਵੀ ਬਹੁਤ ਪੁਰਾਣਾ ਜਿਹਾ ਇੱਕ ਕਸਬਾ ਆ, ਛੋਟਾ ਜਿਹਾ ਸ਼ਹਿਰ ਆ। ਤੇ ਕੁੱਤਾ ਵਾੜਿਆ ਡਿੱਗੀ 'ਚ ਉਹਨਾਂ ਨੇ ਅੰਦਰ। ਤੇ ਹੁਣ ਸਾਡੇ ਸਾਥੀ ਥੋੜ੍ਹੇ ਅੱਗੇ ਚਲੇ ਗਏ, ਥੋੜ੍ਹੇ ਪਿੱਛੇ। ਉਹਨਾਂ ਨੇ ਇੱਕ ਇੱਥੇ ਫੂਡ ਏਰੀਆ ਉੱਥੇ ਰੁਕਣ ਲਈ ਕਿਹਾ ਸੀ। ਇੱਕ ਤਾਂ ਪਿੱਛੇ ਆ ਜਿੱਥੇ ਹੁਣ ਅਸੀਂ ਪਹਿਲਾਂ ਰੁਕੇ ਸੀਗੇ, ਤੇ ਇੱਕ ਹੁਣ ਅੱਗੇ ਆ, ਅਤੇ ਅੱਗੇ ਵਾਲੀ ਤਾਂ ਦੇਖਦੇ ਆ ਵੀ ਕੀ ਹਿਸਾਬ ਆ। 60 ਕਿਲੋਮੀਟਰ ਤੇ ਬਸ ਨੇੜੇ ਹੀ ਆ। ਤੇ ਬ੍ਰੈਡਵੁੱਡ ਹੁਣੇ ਹੀ ਅਸੀਂ ਕੀਤਾ ਕ੍ਰਾਸ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ। ਵੈਸੇ ਤਾਂ ਜਿਹੜਾ ਟੈਂਪਰੇਚਰ Canberra 'ਚ 36 ਡਿਗਰੀ ਦੱਸਿਆ ਸੀ, ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ, ਬਟ ਇੱਧਰ ਬੀਚ ਕਰਕੇ ਥੋੜ੍ਹਾ ਜਿਹਾ ਟੈਂਪਰੇਚਰ ਘੱਟ ਆ। ਪਰ ਹਵਾ ਪਹਿਲਾਂ ਜਦੋਂ ਉੱਥੇ ਅਸੀਂ ਸਾਰਿਆਂ ਨੇ ਇਕੱਠੇ ਹੋਏ ਗਰੁੱਪ ਦੁਬਾਰਾ ਫਿਰ ਇੱਥੇ ਬ੍ਰੈਡਵੁੱਡ ਆ ਕੇ, ਤੇ ਉਦੋਂ ਹਵਾ ਮਤਲਬ ਰਾਈਡਿੰਗ ਜੈਕਟ ਗਰਮੀ ਲੱਗਦੀ ਸੀ, ਬਟ ਹੁਣ ਬਾਈਕ 'ਤੇ ਬਹਿ ਕੇ ਦੁਬਾਰਾ ਜਦੋਂ ਰਾਈਡ ਸਟਾਰਟ ਕੀਤੀ ਆ ਤਾਂ ਹੁਣ ਹਵਾ ਠੰਡੀ ਠੰਡੀ ਆ ਰਹੀ ਆ, ਕ੍ਰਾਸ ਕਰ ਰਹੀ ਆ ਬੋਡੀ ਨੂੰ ਤੇ ਵਧੀਆ ਲੱਗ ਰਿਹਾ, ਵਧੀਆ ਫੀਲ ਹੋ ਰਿਹਾ। ਤਾਂ ਸਾਹਮਣੇ ਸੋਹਣੇ ਸੋਹਣੇ ਵਿਊ ਤੇ ਆਹ ਹੁਣ ਸਿੰਗਲ ਰੋਡ ਸ਼ੁਰੂ ਹੋ ਗਿਆ। ਲਓ ਮੇਰੇ ਮਿੱਤਰੋ, ਕਿੰਨਾ ਸੋਹਣਾ ਵਿਊ ਸਾਹਮਣੇ ਵਾਲਾ ਦੇਖੋ ਤੁਸੀਂ। ਤੇ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਤੇ ਮੇਰੇ ਪਿੰਡ ਨੂੰ ਜਿਹੜਾ ਰੋਡ ਜਾਂਦਾ ਸ਼ਹਿਰ ਤੋਂ, ਸਾਡੇ ਸ਼ਹਿਰ ਤੋਂ, ਬੰਗਿਆਂ ਤੋਂ, ਉਹ ਇੱਦਾਂ ਹੀ ਆ, ਬਸ ਇੱਧਰ ਸਫੈਦੇ ਆ ਤੇ ਵਿੱਚ ਰੋਡ ਆ, ਪਰ ਇੱਥੇ ਦਰਖਤ ਕੋਈ ਹੋਰ ਆ, ਸਫੈਦੇ ਨਹੀਂ ਹੈਗੇ। ਪੂਰੀ ਪਿੰਡ ਨੂੰ ਜਾਣ ਵਾਲੀ ਫੀਲਿੰਗ ਆ ਰਹੀ ਆ। ਤੇ ਸਾਹਮਣੇ ਪਹਾੜ, ਸਾਡੇ ਵੀ ਇੱਥੋਂ ਪਿੰਡ ਵਾਲੇ ਰੋਡ ਤੋਂ ਅਨੰਦਪੁਰ ਸਾਹਿਬ ਵਾਲੇ ਪਹਾੜ ਦੀਂਹਦੇ ਆ, ਤੇ ਪਰ ਇੱਥੇ ਪਹਾੜ ਹੋਰ ਦੀਂਹਦੇ ਆ, australia ਦੇ ਦੀਂਹਦੇ ਆ, ਫਰਕ ਇੰਨਾ ਹੀ ਆ। ਠੰਡੀ ਠੰਡੀ ਚੱਲਦੀ ਪਈ ਆ, ਬੜਾ ਨਜ਼ਾਰਾ ਆ ਰਿਹਾ ਮੈਨੂੰ ਤਾਂ। ਜਿੰਨੀ ਗਰਮੀ ਸੀ ਨਾ ਬ੍ਰੈਡਵੁੱਡ, ਉਹੀ 10 ਕਿਲੋਮੀਟਰ ਬਾਅਦ ਵੈਦਰ ਇੱਕਦਮ ਟੋਟਲੀ ਚੇਂਜ ਹੋ ਗਿਆ ਆ ਤੇ ਪੂਰਾ ਸਵਾਦ ਆ ਰਿਹਾ। ਤੇ ਦੇਖ ਲਓ ਵੀ 10 ਮਿੰਟ ਦੇ ਵਿੱਚ ਹੀ ਇੰਨਾ ਵੈਦਰ ਚੇਂਜ ਇੰਨਾ, ਕਿਉਂਕਿ ਇੱਧਰ ਜ਼ਿਆਦਾ ਦਰਖਤ ਜ਼ਿਆਦਾ ਹੋ ਗਏ ਆ। ਇਹ ਤਾਂ ਪੂਰੇ ਬੱਦਲ ਬੱਦਲ ਹੋ ਗਏ ਹੋਏ ਆ ਇਹਨਾਂ, ਦੇਖੋ ਸਾਰੇ ਪਾਸੇ ਇੱਦਾਂ ਲੱਗਦਾ ਬੱਦਲ ਥੱਲੇ ਹੀ ਆ ਗਏ ਹੁੰਦੇ ਆ। ਅੱਧੇ ਤਾਂ ਦਰਖਤ ਬੱਦਲਾਂ 'ਚ ਢੱਕ ਗਏ ਆ, ਮੈਨੂੰ ਲੱਗਦਾ ਕਿਤੇ ਮੀਂਹ ਨਾ ਪੈਂਦਾ ਹੋਵੇ ਮੂਹਰੇ। ਉਹੀ ਗੱਲ ਨਾ ਹੋ ਜਾਵੇ ਮਿੱਤਰੋ, ਮੈਂ ਤਾਂ ਰੇਨਿੰਗ ਕੋਟ ਵੀ ਨਹੀਂ ਲੈ ਕੇ ਆਇਆ ਅੱਜ, ਪਟਾਕਾ ਨਾ ਪੈ ਜਾਵੇ ਕਿਤੇ। ਦੇਖੋ ਕਿੰਨਾ ਸੋਹਣਾ ਨਜ਼ਾਰਾ ਇੱਧਰ ਆਂਦੀ, ਪੂਰੀ ਮਨਾਲੀ ਵਾਲੀ ਫੀਲਿੰਗ ਇੱਥੇ, ਐਨ ਗ੍ਰੀਨਰੀ, ਉੱਪਰੋਂ ਬੱਦਲ ਥੱਲੇ ਆ ਗਏ ਆ, ਗਰਮੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਜਿੰਨਾ ਡਰਦੇ ਸੀ ਵੀ ਗਰਮੀ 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 ਗਰਮੀ, ਰੱਬ ਕਹਿੰਦਾ ਦੂਰ ਕਰ ਦੇਣੀ ਆ। ਬਸ ਗਰਮੀ ਦੂਰ ਕਰਦਾ ਕਰਦਾ ਕਿਤੇ ਜ਼ਿਆਦਾ ਗਰਮੀ ਦੂਰ ਨਾ ਕਰ ਦੇਵੇ ਵਾਹਿਗੁਰੂ, ਮੀਂਹ ਨਾ ਪਵਾ ਦੇਵੇ, ਸਾਰਾ ਹੀ ਕੰਮ ਚੌਪਟ ਹੋ ਜਾਣਾ। ਸੋ ਆਹ ਦੇਖੋ ਬੱਦਲ ਐਨ ਥੱਲੇ ਆ ਗਏ।
ਇਹੀ ਸਮੁੰਦਰ ਦੇ ਕੰਢੇ ਦਾ ਇਹੀ ਆ ਵੀ ਜੇ ਤੁਸੀਂ ਸਮੁੰਦਰ ਦੇ ਕੋਲ ਜਾਂਦੇ ਹੋ, ਵੈਦਰ ਦਾ ਕੁਛ ਨਹੀਂ ਪਤਾ ਲੱਗਦਾ, ਐਟ ਏ ਟਾਈਮ ਵੈਦਰ ਕਿੱਦਾਂ ਚੇਂਜ ਹੋ ਜਾਣਾ। ਬੱਦਲ ਮੈਂ ਕਿਹਾ ਦਰਖਤ ਥੱਲੇ ਕੀ ਸੜਕ ਤੇ ਹੀ ਆ ਗਏ ਆ। ਆਹਾ ਹਾ, ਮੈਂ ਇੱਦਾਂ ਲੱਗਦਾ ਵੀ ਪੂਰਾ ਠੰਡ 'ਚ ਕਿਤੇ ਮੌਸਮ, ਕਿਤੇ ਮੈਂ ਕੈਨੇਡਾ ਨਾ ਆ ਗਿਆ ਹੋਵਾਂ। ਪੂਰਾ ਸਵਾਦ ਲਓ ਜੀ। ਬੱਦਲ ਦੇਖ ਰਹੇ ਸੜਕ ਤੇ ਬੱਦਲ, ਇਹ ਧੁੰਦ ਨਹੀਂ, ਇਹਨੂੰ ਬੱਦਲ ਕਹਿੰਦੇ ਆ। ਬੱਦਲ ਮੇਰੇ ਮਿੱਤਰੋ ਬੱਦਲ, ਕਿਉਂਕਿ ਮੈਂ ਇਸ ਟਾਈਮ ਕਾਫੀ ਉਚਾਈ ਤੇ ਆ। ਆਹ ਕੁਛ ਰਾਈਡਰ ਆਪਣੇ ਮੂਹਰੇ ਆ ਰਹੇ ਆ, ਬਹੁਤ ਰਾਈਡਰ ਆਉਂਦੇ ਇੱਧਰ ਨੂੰ, Canberra ਵਾਲੇ ਰਾਈਡਰ ਕਾਫੀ ਆਉਂਦੇ ਆ। ਇੱਥੇ ਵੀ ਰਾਈਡਰਾਂ ਨੇ ਆਪਣੇ ਮਤਲਬ ਡਿਵਾਈਡ ਕੀਤਾ ਹੈ, ਇੱਦਾਂ ਨਹੀਂ ਬਈ ਇੱਥੇ ਇੱਕੋ ਗਰੁੱਪ ਐਡਵੈਂਚਰ ਵਾਲਿਆਂ ਦਾ ਆਪਣਾ ਗਰੁੱਪ ਆ, ਅਤੇ ਜੇ ਇਹਨਾਂ ਕੋਲ ਟਰੈਕ ਬਾਈਕ ਆ ਜਾਂ ਰੇਸਰ ਬਾਈਕ ਉਹਨਾਂ ਦਾ ਆਪਣਾ ਆ। ਸਵਾਦ ਦੇਖੋ, ਪੂਰਾ ਨਜ਼ਾਰਾ ਆ ਰਿਹਾ ਇਸ ਟਾਈਮ ਮੈਨੂੰ ਪੂਰਾ, ਇੱਥੇ ਤਾਂ ਮੈਨੂੰ ਪੂਰਾ ਨਜ਼ਾਰਾ। ਕਾਰਨਰਸ, ਕਾਰਨਰਸ ਮੇਰੇ ਮਿੱਤਰੋ, ਹਿਮਾਚਲ ਵਾਲੇ ਕਾਰਨਰਸ ਆ। ਪਰ ਇੱਥੇ ਆਹ ਵਧੀਆ ਚੀਜ਼ ਕੀਤੀ ਨਾ, ਜਾਲ ਲਾਇਆ ਵੀ ਉੱਪਰੋਂ ਲੈਂਡਸਲਾਈਡ ਹੋਵੇ ਤਾਂ ਰੋਡ 'ਤੇ ਕੁਛ ਨਾ ਆਵੇ। ਆਪਣੇ ਇੰਡੀਆ ਇਹ ਚੀਜ਼ ਹਜੇ ਕੀਤੀ ਨਹੀਂ ਉਹਨਾਂ ਨੇ, ਪਰ ਇਹ ਚੀਜ਼ ਵਧੀਆ ਆ। ਪੂਰਾ ਨਜ਼ਾਰਾ, ਪੂਰਾ ਨਜ਼ਾਰਾ, ਪੂਰਾ ਨਜ਼ਾਰਾ, ਪੂਰਾ ਨਜ਼ਾਰਾ, ਪੂਰਾ ਹਿਮਾਚਲ ਪਹੁੰਚ ਗਏ ਆ, ਐਨ ਪੂਰਾ ਹਿਮਾਚਲ ਵਾਲੀ ਗੱਲ ਆ। ਮੈਨੂੰ ਮਨਾਲੀ ਵਾਲਾ ਮੋੜ ਚੇਤੇ ਆ ਗਿਆ ਜਿਹੜਾ ਅਟਲ ਟਨਲ ਨੂੰ ਜਾਂਦਾ ਆ, ਉੱਥੇ ਇੱਦਾਂ ਦੇ ਆ ਮੋੜ, ਯੂ ਟਰਨ ਮੋੜ ਕਹਿੰਦੇ ਜਿਹਨਾਂ ਨੂੰ, ਕੂਣੀ ਮੋੜ ਕਿਹਾ ਜਾਂਦਾ ਮੇਰੇ ਮਿੱਤਰੋ। ਇੱਥੇ ਆ ਕੇ ਕਹਿੰਦੇ ਸਵਾਦ ਹੀ ਆ ਜਾਂਦਾ। ਤੇ ਜੰਗਲ ਵੀ ਇਹ ਉਹੀ ਆ ਜਿਹੜੇ ਮੈਂ ਤੁਹਾਨੂੰ ਦੱਸਦਾ ਸੀ ਵੀ ਜਲੇ ਹੋ ਆ ਨਾ, ਤੇ ਇਹਨਾਂ 'ਚ ਵੀ ਹੁਣ ਤਾਂ ਮੈਨੂੰ ਲੱਗਦਾ ਆਹ ਦੇਖੋ ਜਲੇ ਹੋ ਆ ਕਾਫੀ ਜੰਗਲ ਦੇ। ਤੁਸੀਂ ਉੱਪਰ ਦੇਖੋ ਨਾ ਕਾਲੇ ਕਾਲੇ ਤੁਹਾਨੂੰ ਦਰਖਤ ਦਿਖਦੇ ਹੋਗੇ, ਹੁਣ ਤਾਂ ਇਹ ਹਰੇ ਹੋ ਗਏ ਕਿਉਂਕਿ 3-4 ਸਾਲ ਹੋ ਗਏ, ਤੇ ਵਿੱਚ ਕਾਲੇ ਕਾਲੇ ਤੁਹਾਨੂੰ ਜੇ ਪਿੱਛੇ ਦੀਦਾ ਤਾਂ ਇਹ ਉਹੀ ਜੰਗਲ ਨੇ।
ਆ ਸੇਫਟੀ ਰੈਂਪ ਬਣਾਇਆ ਵੀ ਮੰਨ ਲਓ ਇਨ ਕੇਸ ਉਤਰਾਈ ਕਰਦੇ ਕਿਸੇ ਗੱਡੀ ਦੀ ਬ੍ਰੇਕ ਫੇਲ ਹੋ ਜਾਵੇ ਤਾਂ ਇੱਥੇ ਚੜ੍ਹਾ ਦਿਓ, ਸੋ ਤੁਹਾਡੀ ਗੱਡੀ ਦੀ ਸਪੀਡ ਘੱਟ ਹੋ ਜਾਊਗੀ। ਇਸ ਲਈ ਸੇਫਟੀ ਰੈਂਪ ਬਣਾਏ ਹੁੰਦੇ ਇਹਨਾਂ ਨੇ ਇੱਥੇ ਸਾਈਡ 'ਤੇ, ਸਿੱਧੀ ਚੜ੍ਹਾ ਦਿਓ ਉੱਪਰ ਨੂੰ, ਤਾਂ ਕਰਕੇ ਤੁਹਾਡੀ ਗੱਡੀ ਸਪੀਡ ਸਲੋ ਹੋ ਜਾਵੇ ਤੇ ਗੱਡੀ ਤੁਹਾਡੀ ਰੁਕ ਜਾਵੇ, ਜਾ ਕੇ ਕਿਤੇ ਵੱਜੇ ਨਾ। ਪਰ ਸਵਾਦ ਪੂਰਾ ਪੂਰਾ ਸਵਾਦ, ਕੰਨ ਬੰਦ ਹੋ ਗਏ ਆ ਮੇਰੇ, ਪੂਰਾ ਨਜ਼ਾਰਾ। ਇੱਥੇ ਫੇਰ ਸੇਫਟੀ ਰੈਂਪ ਬਣਾਇਆ, ਇੱਕ ਹੋਰ ਸੇਫਟੀ ਰੈਂਪ ਆ ਗਿਆ, ਇੱਥੋਂ ਸਿੱਧਾ ਹੀ ਚੜ੍ਹਾ ਦਿਓ ਉੱਤੇ ਨੂੰ। ਯਾਦ ਚ ਮੈਨੂੰ ਤੇਰਾ ਚਿਹਰਾ। ਵਾਹ ਵਾਹ ਵਾਹ, ਕਿਆ ਬਾਤ ਆ, ਕਿਆ ਬਾਤ ਆ। ਪਿਛਲੇ 5 ਕਿਲੋਮੀਟਰ ਤੋਂ ਆਹੀ ਰਸਤਾ ਚੱਲਦਾ ਪਿਆ ਇੱਦਾਂ ਹੀ। ਮੋਟਰਸਾਈਕਲ ਕਦੇ ਇੱਧਰ ਨੂੰ ਲੀਨ ਹੋ ਜਾਂਦਾ ਸੱਜੇ ਪਾਸੇ, ਕਦੇ ਖੱਬੇ ਪਾਸੇ ਹੋ ਜਾਂਦਾ। ਜਦੋਂ ਅਸੀਂ ਆਹ ਰੋਡ ਸਟਾਰਟ ਕੀਤਾ ਸੀ ਲੀਨ ਵਾਲਾ 5 ਕਿਲੋਮੀਟਰ ਪਿੱਛੇ ਪਹਿਲਾਂ, ਉਦੋਂ ਮੋਟਰਸਾਈਕਲ ਮਿਲੇ, ਉਹਨਾਂ ਨੇ ਇਸ਼ਾਰਾ ਜਿਹਾ ਮਾਰਿਆ, ਮੂਹਰੇ ਪੁਲਿਸ ਵਾਲੇ ਖੜ੍ਹੇ ਆ। ਅਤੇ ਮੁੜ ਕੇ ਕੁਛ ਰਾਈਡਰ ਆ ਖੜ੍ਹੇ ਆ ਅਤੇ ਆਉਣ ਇਹਨੇ ਵੀ ਇਸ਼ਾਰਾ ਮਾਰਿਆ, ਮੂਹਰੇ ਪੁਲਿਸ ਵਾਲੇ ਖੜ੍ਹੇ ਆ। ਅਤੇ ਬਟ ਹਾਲੇ 6 ਕਿਲੋਮੀਟਰ ਹੋ ਗਿਆ, ਸਾਨੂੰ ਪੁਲਿਸ ਵਾਲੇ ਨਹੀਂ ਮਿਲੇ। ਤਿੰਨ ਵਾਰ ਤਿੰਨ ਜਾਣਿਆਂ ਨੇ ਇਸ਼ਾਰਾ ਮਾਰਤਾ, ਮਤਲਬ ਤਿੰਨ ਗਰੁੱਪਾਂ ਨੇ ਇਸ਼ਾਰਾ ਮਾਰਤਾ ਆਪਾਂ ਨੂੰ। ਬਾਕੀ ਦੇਖੋ ਕਿਆ ਬਣਦਾ। ਇੱਕ ਨਜ਼ਾਰਾ ਸਮੁੰਦਰ ਦਾ ਦੇਖੋ ਕਿੰਨਾ ਸੋਹਣਾ ਆਹ ਬੀਚ ਆ ਉੱਧਰ। ਗੱਲਬਾਤ ਆਨੰਦ ਵਾਲੀ ਹੋਈ ਪਈ ਮੇਰੇ ਮਿੱਤਰੋ, ਆਨੰਦ ਵਾਲੀ ਗੱਲਬਾਤ। ਉੱਥੇ ਸਾਹਮਣੇ ਇੱਕ ਵਿਊ ਪੁਆਇੰਟ ਆ ਉੱਥੇ। ਅਸੀਂ ਲਾਸਟ ਟਾਈਮ ਉੱਥੇ ਗਏ ਸੀ, ਉੱਥੋਂ ਸਾਰਾ ਨਜ਼ਾਰਾ ਦਿਖਦਾ, ਸਾਰੀ ਸਿਟੀ ਉੱਥੋਂ ਦਿਖਦੀ ਆ ਇਹ।
ਇੱਧਰ ਦੇਖੋ, ਸਾਰੇ ਖੇਤ ਹੀ ਖੇਤ ਆ ਗਏ, ਸਾਰੇ ਪਾਸੇ ਖੇਤ ਹੀ ਖੇਤ ਆ। ਤੇ ਇਹ ਮੈਨੂੰ ਲੱਗਦਾ ਇੱਕ ਕੋਈ ਛੋਟਾ ਜਿਹਾ ਸ਼ਹਿਰ ਆ ਗਿਆ ਜਾਂ ਕਹਿ ਲਓ ਵੀ ਕਸਬਾ ਆ ਗਿਆ। ਤੇ ਉਹ ਟਰੈਕਟਰ ਖੜਾ, ਉਹ 911 ਖੜਾ, 911। 80 ਦਾ ਜ਼ੋਰ ਤੇ ਆਪਾਂ 78 ਤੇ ਜਾ ਰਹੇ ਹਾਂ, ਬੜੇ ਸ਼ਰੀਫ ਬੱਚੇ ਅਸੀਂ। ਤੇ ਸਾਹਮਣੇ ਪਹਾੜ, ਖੇਤ, ਪੂਰੀ ਪੰਜਾਬ ਵਾਲੀ ਫੀਲਿੰਗ। ਤੇ ਜੇ ਤੁਹਾਨੂੰ ਕੋਈ ਡਾਊਟ ਹੋਵੇ ਪੰਜਾਬ ਵਾਲੀ ਫੀਲਿੰਗ ਨਹੀਂ ਆ, ਹਾਂ ਘਰਾਂ ਤੋਂ ਲੱਗ ਸਕਦਾ ਵੀ ਕਿਉਂਕਿ ਘਰ ਇੱਥੇ ਥੋੜ੍ਹੇ ਜਿਹਾ ਸਲੋਪ ਨਾਲ ਬਣੇ ਹੁੰਦੇ, ਛੱਤਾਂ ਜਿਹੜੀਆਂ ਲੈਂਟਰ ਨਹੀਂ ਪਾਇਆ ਹੁੰਦਾ, ਤੇ ਇੱਥੇ ਰੂਫ ਜਿਹੜੀ ਜਾਂ ਕਲਰ ਮੋਰ ਹੁੰਦੀ ਜਾਂ ਟਾਈਲਾਂ ਵਾਲੀ ਹੁੰਦੀ ਹੈ, ਤਾਂ ਕਰਕੇ ਤੁਹਾਨੂੰ ਲੱਗ ਸਕਦਾ। ਅਦਰਵਾਈਜ਼ ਪੂਰੀ ਪੰਜਾਬ ਵਾਲੀ ਫੀਲਿੰਗ ਹੈ ਮਿੱਤਰੋ। ਤੇ 50 ਦਾ ਜ਼ੂਮ। ਲਿਬਰਟੀ ਵਾਲੇ ਪੰਪ ACT 'ਚ ਹੈ ਨਹੀਂ ਗੇ। ਕਈ ਪੰਪ ਮੈਂ ਦੇਖੇ ਇੱਥੇ ਜਿਹੜੇ ACT 'ਚ ਨਹੀਂ ਹੈਗੇ। ਹੋਰ ਗੱਲਾਂ ਦੀ ਗੱਲਾਂ, ਮੈਨੂੰ ਨਿਊ ਸਾਊਥ ਵੇਲ ਦੇ ਨਾ, ਕਹਿਣ ਦੀ ਗੱਲ ਇਹ ਹੈ ਕਿ ਮੈਨੂੰ ਨਿਊ ਸਾਊਥ ਵੇਲ ਦੇ ਉਹ ਸ਼ਹਿਰਾਂ ਦੀ ਸਜਾਵਟ ਬੜੀ ਪਸੰਦ ਆ। ਬਾਕੀ ਤਾਂ ਸਾਰਾ ਕੁਝ ਠੀਕ ਆ, ਇਹਨਾਂ ਦੀ ਸਜਾਵਟ ਮੈਨੂੰ ਬੜੀ ਘੈਂਟ ਲੱਗਦੀ ਆ। ਗੱਲਬਾਤ ਪੂਰੀ ਕਰਾਈ ਫਿਰਦੇ ਆ ਇਹ। ਸੋ ਕੁਛ ਸਾਡੇ ਬੰਦੇ ਅੱਗੇ ਆ, ਕੁਛ ਪਿੱਛੇ ਆ, ਕੁਛ ਨਾਲ ਆ। ਆ ਮੇਰੇ ਸੱਜੇ ਪਾਸੇ ਗੋਲਫ ਗਰਾਊਂਡ ਆ ਆਹ ਵਾਲੀ, ਤੇ ਕਾਫੀ ਕਰੇਜ਼ ਆ ਇਹਨਾਂ ਦੇਸ਼ਾਂ 'ਚ ਗੋਲਫ ਦਾ, ਤੇ ਧੁੱਪੇ ਲੱਗੇ ਰਹਿੰਦੇ ਸਾਰੇ ਕੰਮੀ ਸਾਲਣ ਆਪਣੀ। ਬਟ ਬੜਾ ਸੋਹਣਾ ਏਰੀਆ ਯਾਰ ਇੱਧਰ, ਬੜਾ ਸੋਹਣਾ ਏਰੀਆ, ਵਰਥ ਹੈ ਇੱਧਰ ਆ। ਅੱਜ ਜਿਹੜਾ ਆਇਆ ਮੈਂ ਵਰਥ ਆ। ਮੇਰਾ ਵੈਸੇ ਅੱਜ ਦਾ ਦੋ ਪਲਾਨ ਸੀਗੇ। ਪਹਿਲਾ ਪਲਾਨ ਸੀਗਾ ਵੀ ਜਿਹਨਾਂ ਮੈਂ ਮੁੰਡੇ ਨਾਲ ਅਸੀਂ ਇਕੱਠੇ ਕੰਮ ਕਰਦੇ ਹਾਂ, ਉਹ ਟਰੈਕ ਕਰਨ ਜਾ ਰਹੇ ਸੀ ਟਰੈਕ ਰੇਸ 'ਤੇ, ਤੇ ਪਹਿਲਾਂ ਸੀ ਵੀ ਮੈਂ ਉਹਦਾ ਟਰੈਕ ਰੇਸ ਦੇਖਣ ਜਾਵਾਂ। ਫਿਰ ਉੱਧਰੋਂ ਆਹ ਵੀ ਪਲਾਨ ਸੀਗਾ ਮੇਰੇ ਕੋਲ, ਫਿਰ ਮੈਂ ਇਹਨੂੰ ਚੂਜ਼ ਕੀਤਾ। ਮੈਂ ਕਿਹਾ ਯਾਰ ਲੌਂਗ ਰਾਈਡ ਕੀਤੇ ਨੂੰ ਚਿਰ ਹੋ ਗਿਆ, ਟਰੈਕ ਰੇਸ ਤਾਂ ਉਹਨੇ ਫਿਰ ਵੀ 2 ਕੁ ਮਹੀਨੇ ਬਾਅਦ ਕਰਨ ਜਾਣਾ ਹੀ ਆ, ਫਿਰ ਦੇਖ ਆਊਂਗਾ। ਫਿਰ ਪਹਿਲੀ ਵਾਰ ਦੇਖੂੰਗਾ, ਅਗਲੀ ਵਾਰ ਮੈਂ ਵੀ ਟਰੈਕ ਰੇਸ ਕਰੂੰਗਾ, ਰੇਸ ਨਹੀਂ ਕਰੂੰਗਾ ਵੀ ਟਰੈਕ ਰਾਈਡ ਕਰੂੰਗਾ ਇੱਕ ਤਰ੍ਹਾਂ ਵੀ। ਉੱਥੇ ਇਹ ਹੁੰਦਾ ਆ 736 ਮੈਲਬਨ, ਉੱਥੇ ਇਹ ਹੁੰਦਾ ਆ ਵੀ ਤੁਸੀਂ ਆਪਣਾ ਜਿੰਨਾ ਮਰਜ਼ੀ ਭਜਾ ਭਜੂ ਸਕਦੇ ਆ ਮੋਟਰਸਾਈਕਲ, ਕੋਈ ਲਿਮਟ ਨਹੀਂ ਹੁੰਦੀ, ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀਆਂ, ਤੁਹਾਡੀ ਆਪਣੀ ਸੇਫਟੀ ਹੁੰਦੀ ਆ, ਲੀਨ ਕਰ ਸਕਦੇ ਜਿੰਨਾ ਮਰਜ਼ੀ। ਉਹ ਅਲੱਗ ਐਕਸਪੀਰੀਅੰਸ ਆ, ਮੈਂ ਕਰਨਾ ਚਾਹੁੰਦਾ, ਪਰ ਮੈਂ ਇੱਕ ਵਾਰ ਦੇਖਣਾ ਚਾਹੁੰਦਾ ਕਿਉਂਕਿ ਮੈਂ ਕਦੀ ਟਰੈਕ ਰਾਈਡ ਦੇਖੀ ਨਹੀਂ, ਟਰੈਕ 'ਤੇ ਮੋਟਰਸਾਈਕਲ ਤੇ ਆਉਂਦੇ ਕਦੀ ਵੀ ਦੇਖੇ। ਸੋ ਇੱਕ ਵਾਰ ਐਕਸਪੀਰੀਅੰਸ ਕਰਕੇ ਉਹਦੇ ਨਾਲ, ਤੇ ਫਿਰ ਕਿਉਂਕਿ ਉਹਦੀ ਪਹਿਲਾਂ ਟਰੈਕ ਜਿਹੜੀ ਟਰੈਕ ਬਾਈਕ ਸੀਗੀ ਉਹ ਖਰਾਬ ਹੋਈ ਸੀਗੀ ਤੇ ਉਹ ਹੁਣ ਫਿਕਸ ਹੋ ਗਈ ਆ, ਤੇ ਹੁਣ ਉਹਨੇ ਮਹੀਨੇ ਦੋ ਕੁ ਮਹੀਨੇ ਬਾਅਦ ਚੱਲ ਜਿਆ ਕਰਨਾ। ਤੇ ਆਪਾਂ ਫਿਰ ਇੱਕ ਵਾਰ ਉਹਦੇ ਨਾਲ ਜਾ ਕੇ ਦੇਖਾਂਗੇ ਕਿਵੇਂ ਕਿੱਦਾਂ, ਕਿਉਂਕਿ ਉਹ ਐਕਸਪੀਰੀਅੰਸ ਬਹੁਤ ਆ, ਉਹ ਕਰਦਾ ਰਹਿੰਦਾ, ਆਪਣੇ ਕੋਲ ਐਕਸਪੀਰੀਅੰਸ ਹੈ ਨਹੀਂ। ਸੋ ਮੇਰੇ ਮਿੱਤਰੋ ਜਲਦੀ ਤੁਹਾਨੂੰ ਟਰੈਕ 'ਤੇ ਵੀ ਦਰਸ਼ਨ ਦੇਵਾਂਗੇ। ਲਓ ਮੇਰੇ ਮਿੱਤਰੋ, ਉਹ ਸਾਹਮਣੇ ਦੇਖੋ ਮੇਰੇ, ਓ ਮਾਈ ਗॉड, ਓ ਮਾਈ ਗॉड, ਇੰਨਾ ਘੈਂਟ ਨਜ਼ਾਰਾ, ਇੰਨਾ ਘੈਂਟ ਨਜ਼ਾਰਾ। ਆਹ ਦੇਖੋ ਸਾਹਮਣੇ ਸਮੁੰਦਰ, ਸਮੁੰਦਰ ਮੇਰੇ ਮਿੱਤਰੋ, ਸਮੁੰਦਰ ਕਹਿੰਦੇ ਨੇ, ਸੀ ਸੀ ਤੇ ਸੀ, ਦੇਖੋ ਸਮੁੰਦਰ, ਡਬਲ ਸੀ ਸੀ। ਓ ਮਾਈ ਗॉड। ਤੇ ਗਰੁੱਪ ਦੁਬਾਰਾ ਇਕੱਠਾ ਹੋ ਰਿਹਾ ਇੱਥੇ, ਬਹੁਤ ਨਜ਼ਾਰਾ ਆ ਰਿਹਾ, ਬਹੁਤ ਨਜ਼ਾਰਾ ਆ ਰਿਹਾ, ਪੂਰਾ ਇੰਜੋਏ।
Just head down. Like, we don't have to stop here. We'll go down and do you guys know how to get to the boat shed? All right, yeah, all right, we'll go down together. 'Cause it is a bit of a rat's warren when you get into Two Rocks.
ਆਪਾਂ ਇੱਕ ਲੋਕੇਸ਼ਨ ਤੇ ਪਹੁੰਚੇ ਆ ਤੇ ਇਹ Batemans bay ਤੋਂ 23-40 ਕਿਲੋਮੀਟਰ ਅੱਗੇ ਆ ਕੇ ਮੈਲਬਰਨ ਵਾਲੀ ਸਾਈਡ ਤੇ, ਤੇ ਕੈਫੇ ਤੇ ਰੁਕੇ ਆ। ਤੇ ਮੈਨੂੰ ਆਇਆ ਸੀ ਮਲ ਮੂਤਰ ਤੇ ਉਹ ਮੈਂ ਕਰਨ ਚਲਾ ਗਿਆ। ਤੇ ਹੁਣ ਮੈਂ ਜਾ ਕੇ ਕਰਦਾ ਕੁਛ ਆਰਡਰ ਖਾਣ ਨੂੰ। ਵੈਜ ਹੀ ਤਾਂ ਘੱਟੇ ਮਿਲਦਾ ਹੁੰਦਾ, ਹਾਂ ਫਰਾਈਜ਼ ਮਿਲ ਜਾਣਗੀਆਂ, ਉਹ ਖਾਵਾਂਗੇ। ਤੇ ਮੇਰੇ ਪਿੱਛੇ ਵਾਲਾ ਵਿਊ ਦੇਖੋ ਕਿੰਨਾ ਸੋਹਣਾ ਘੈਂਟ ਆ ਨਾ। ਗੱਲਬਾਤ ਐਂਡ ਹੋ ਚੁੱਕੀ ਹੈ ਮੇਰੇ ਮਿੱਤਰੋ, ਐਂਡ ਕਹਿੰਦੇ।
ਸੋ ਦੇਖਦੇ ਹਾਂ, ਵਲੌਗ ਦਾ ਸ਼ਾਇਦ ਐਂਡ ਇੱਥੇ ਕਰ ਦਾਂਗੇ ਕਿਉਂਕਿ ਕਾਫੀ ਲੰਬਾ ਹੋ ਜਾਣਾ। ਸੋ ਮਿਲਦੇ ਹਾਂ, ਪਹਿਲਾਂ ਕੁਝ ਖਾ ਪੀ ਲਈਏ, ਫਿਰ ਗੱਲਬਾਤ ਕਰਦੇ। ਤੁਹਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਉਣਾ ਮੇਰੇ ਮਿੱਤਰੋ, ਸੋਹਣੀਆਂ ਸੋਹਣੀਆਂ। ਮੈਂ ਕਿਹਾ ਚੱਲ ਮੈਂ ਵੀ ਅੱਜ ਆਪਣਾ ਫੇਸ ਦਿਖਾਈ ਦਵਾਂ। ਸੋ ਇੱਕ ਫੇਸ ਬ੍ਰਾਂਡਿੰਗ ਹੀ ਬਣਾ ਲਈਏ।
Yeah, well, you'll be able to get that MT-09 now and keep
Yeah. ਪੀਤੀ ਇੱਕ ਇੱਕ ਡਰਿੰਕ ਤੇ ਡਰਿੰਕ ਪੀ ਕੇ ਤੇ ਹੁਣ ਚੱਲੇ ਅਸੀਂ ਵਾਪਸੀ ਤੇ ਘਰ ਨੂੰ। ਤੇ ਆ ਜਾਓ, ਰਸਤੇ 'ਚ ਮਿਲਦੇ ਆ ਫਿਰ। ਬੀਚ ਦੇਖੋ ਤੁਸੀਂ, ਤੇ ਇਹ ਸਰਫ ਬੀਚ ਆ ਤੇ ਬੈਟਸਮੈਨ ਵੇ ਦੀ ਮਸ਼ਹੂਰ ਬੀਚ ਆ ਇਹ। ਤੇ ਉਹ ਇੱਕ ਛਲਾਰੂ ਜਿਹਾ ਖੇਡਦਾ ਪਿਆ, ਇੱਕ ਛਲਾਰੂ ਜਿਹਾ ਪਾਣੀ 'ਚ ਵੜਿਆ ਆ। ਸੋ ਘੱਟ ਰਸ਼ ਆ, ਪਰ ਪਰਲੇ ਪਾਸੇ ਰਸ਼ ਵਾਧੂ ਹੁੰਦਾ, ਇੱਧਰ ਘੱਟ ਹੁੰਦਾ ਰਸ਼। ਇਹ ਸਾਰਾ ਸਮੁੰਦਰ ਦੇ ਨਾਲ ਨਾਲ ਰਸਤਾ ਜਾਂਦਾ ਪਿਆ। ਲਓ ਵੀ, ਸ਼ਿਪਾਂ ਹੀ ਸ਼ਿਪਾਂ, ਸ਼ਿਪਾਂ ਹੀ ਸ਼ਿਪਾਂ, ਸ਼ਿਪਾਂ ਨਹੀਂ ਸ਼ਿਪਸ, ਜਹਾਜ਼ ਖੜੇ ਨੇ, ਸਮੁੰਦਰੀ ਜਹਾਜ਼ ਕਹਿੰਦੇ ਨੇ, ਛੋਟੇ ਸਮੁੰਦਰੀ ਜਹਾਜ਼ੀਆਂ ਕਹਿੰਦੇ ਆ, ਜਹਾਜ਼ੀਆਂ। ਆਪਾਂ ਪਹੁੰਚ ਗਏ ਹਾਂ ਘਰ ਤੇ ਹੁਣ ਤੁਹਾਡੇ ਨਾਲ ਅਗਲੀ ਗੱਲਬਾਤ ਕਰਦੇ ਹਾਂ ਅੰਦਰ ਮੋਟਰਸਾਈਕਲ ਖੜਾ ਕਰਕੇ ਤੇ ਕੱਪੜੇ ਕੁੱਪੜੇ ਲਾਹ ਕੇ, ਕਿਉਂਕਿ ਗਰਮੀ ਬਹੁਤ ਆ, ਬਾਹਲੀ ਆ। ਕਿੰਨੀ ਆ ਨਾ ਦਿਖਾ ਦਿੰਦਾ। ਉਹ MC ਖੋਲ, ਨੈਟ ਨਹੀਂ ਚੱਲਦਾ ਮੇਰਾ। 31 ਡਿਗਰੀ ਟੈਂਪਰੇਚਰ ਹੈ ਜੀ ਇਸ ਟਾਈਮ।